ਸਤਿ ਸ਼੍ਰੀ ਅਕਾਲ, My Punjabi TV ਦੇਖ ਰਹੇ ਹੋ ਤੁਸੀਂ, ਮੈਂ ਅੰਤਰਪ੍ਰੀਤ ਸਿੰਘ ਖਹਿਰਾ। ਜਿੱਥੇ ਕਿ ਸਦੀਆਂ ਬਾਅਦ ਸ਼੍ਰੀ ਰਾਮ ਜੀ ਦਾ ਮੰਦਿਰ ਬਣਿਆ ਹੈ ਅਯੋਧਿਆ ਦੇ ਵਿੱਚ। ਅਯੋਧਿਆ ਦੇ ਵਿੱਚ ਲੰਮੇ ਸਮੇਂ ਬਾਅਦ ਸ਼੍ਰੀ ਰਾਮ ਜੀ ਦਾ ਮੰਦਿਰ ਬਣਿਆ ਹੈ, ਤਾਂ ਸਾਰਾ ਕ੍ਰੈਡਿਟ ਜਾਂਦਾ ਹੈ ਬੀਜੇਪੀ ਨੂੰ ਕਿ ਬੀਜੇਪੀ ਨੇ ਸ਼੍ਰੀ ਰਾਮ ਮੰਦਿਰ ਬਣਾਇਆ ਹੈ ਉੱਥੇ। ਤਾਂ ਉੱਥੇ ਪ੍ਰਾਣ ਪ੍ਰਤਿਸ਼ਠਾ ਸਮਾਗਮ ਦੇ ਦੌਰਾਨ ਵੱਡੀਆਂ ਵੱਡੀਆਂ ਹਸਤੀਆਂ ਪਹੁੰਚੀਆਂ। ਸ਼੍ਰੀ ਰਾਮ ਜੀ ਦੇ ਪ੍ਰਾਣ ਪ੍ਰਤਿਸ਼ਠਾ ਦੇ ਉਦਘਾਟਨ ਸਮੇਂ ਜਦੋਂ ਮੰਦਿਰ ਦਾ ਉਦਘਾਟਨ ਕੀਤਾ ਗਿਆ ਤਾਂ ਉਸ ਵਕਤ ਨਰਿੰਦਰ ਮੋਦੀ ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਨੇ, ਉਹ ਵੀ ਪਹੁੰਚੇ। ਪਰ ਹੁਣ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਕਿ ਪੰਜਾਬ ਦੇ ਨਾਲ ਸ਼੍ਰੀ ਰਾਮ ਜੀ ਦਾ ਕੀ ਹੈ ਨਾਤਾ, ਤਾਂ ਸੁਖਬੀਰ ਸਿੰਘ ਬਾਦਲ ਦਾ ਵੱਡਾ ਬਿਆਨ ਆਇਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਬਿਆਨ ਆਇਆ ਹੈ ਕਿ ਸ਼੍ਰੀ ਰਾਮ ਜੀ ਦੇ ਨਾਨਕੇ ਪਟਿਆਲਾ ਦੇ ਪਿੰਡ ਘੜਾਮ ਦੇ ਵਿੱਚ ਨੇ ਤੇ ਸਾਡੀ ਸਰਕਾਰ ਆਉਣ ਦੇ ਵਿੱਚ ਸਮੇਂ ਜਦੋਂ ਸਾਡੀ ਸਰਕਾਰ ਬਣ ਗਈ ਤਾਂ ਇੱਕ ਧਾਰਮਿਕ ਤੌਰ ਤੇ ਇਸ ਪਿੰਡ ਨੂੰ ਵਿਕਸਿਤ ਕੀਤਾ ਜਾਵੇਗਾ। ਇਤਿਹਾਸਕ ਪਿੰਡ ਹੈ, ਇਤਿਹਾਸਕ ਤੌਰ ਤੇ ਇਸ ਪਿੰਡ ਦੇ ਵਿੱਚ ਵੱਡਾ ਮੰਦਿਰ ਬਣਾਇਆ ਜਾਵੇਗਾ। ਤਾਂ ਇਸ ਸ਼੍ਰੀ ਰਾਮ ਜੀ ਦੇ ਨਾਨਕੇ ਪਿੰਡ ਘੜਾਮ ਦੇ ਵਿੱਚ ਇਤਿਹਾਸਕ ਤੌਰ ਤੇ ਇਸ ਨੂੰ ਵਿਕਸਿਤ ਕੀਤਾ ਜਾਵੇਗਾ। ਤਾਂ ਬੀਜੇਪੀ ਦੇ ਆਗੂ ਵਿਨੀਤ ਜੋਸ਼ੀ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵਿਨੀਤ ਜੀ, ਸੁਖਬੀਰ ਸਿੰਘ ਬਾਦਲ ਹੁਣਾਂ ਦਾ ਬਿਆਨ ਆਇਆ ਹੈ ਕਿ ਪਿੰਡ ਘੜਾਮ ਦੇ ਵਿੱਚ ਜੋ ਪਟਿਆਲਾ ਦੇ ਵਿੱਚ ਪੈਂਦਾ ਹੈ, ਉੱਥੇ ਸ਼੍ਰੀ ਰਾਮ ਜੀ ਦੇ ਨਾਨਕੇ ਨੇ, ਤਾਂ ਉਸ ਪਿੰਡ ਨੂੰ ਧਾਰਮਿਕ ਤੌਰ ਤੇ ਇਤਿਹਾਸਕ ਤੌਰ ਤੇ ਵਿਕਸਿਤ ਕੀਤਾ ਜਾਵੇਗਾ। ਕੀ ਕਹਿਣਾ ਤੁਹਾਡਾ ਇਸ, ਕੀ ਰਿਐਕਸ਼ਨ ਹੈ ਤੁਹਾਡਾ ਇਸ ਉਹਨਾਂ ਦੇ ਬਿਆਨ ਦੇ ਉੱਤੇ?
ਦੇਖੋ, ਇੱਕ ਸਵਾਗਤਯੋਗ ਬਿਆਨ ਹੈ। ਅੱਜ ਪੂਰਾ ਦਾ ਪੂਰਾ ਦੇਸ਼, ਪੂਰਾ ਵਿਸ਼ਵ ਰਾਮਮय ਹੋ ਗਿਆ ਹੈ ਤੇ ਉਸ ਰਾਮ ਦੀ ਮਹਿਮਾ, ਉਸ ਰਾਮ ਦੇ ਗੁਣਗਾਨ 'ਚ ਅੱਜ ਸ਼੍ਰੋਮਣੀ ਅਕਾਲੀ ਦਲ ਵੀ ਜੁੜ ਗਿਆ ਹੈ। ਬੈਟਰ ਲੇਟ ਦੈਨ ਨੈਵਰ, ਜਦ ਜਾਗੋ ਤਦੀ ਸਵੇਰਾ। ਵੈਸੇ ਤਾਂ ਜਦ ਜਿਹੜਾ ਰਾਮ ਜਨਮ ਭੂਮੀ ਨਿਆਸ ਸੀਗਾ, ਜਿਨ੍ਹਾਂ ਨੇ ਇਨਵੀਟੇਸ਼ਨ ਦਿੱਤਾ ਸੀਗਾ ਵੀ ਤੁਸੀਂ ਆਓ, ਜਦ ਪ੍ਰਭੂ ਰਾਮ ਦਾ ਬਾਲ ਰੂਪ ਦਾ ਜਿਹੜਾ ਅਨਾਵਰਨ ਹੋਣਾ ਹੈ, ਪ੍ਰਾਣ ਪ੍ਰਤਿਸ਼ਠਾ ਹੋਣੀ ਹੈ, ਤਦ ਸਾਡੇ ਮੁੱਖ ਗ੍ਰੰਥੀ ਅਕਾਲ ਦੇ ਜਥੇਦਾਰ ਸਾਹਿਬ ਨੇ ਇਸ ਗੱਲ ਦੇ ਉੱਪਰ ਤਾਲਾ ਵੱਟ ਲਿਆ ਸੀਗਾ ਔਰ ਕੁਝ ਜਥੇਬੰਦੀਆਂ ਨੇ ਇਹਨੂੰ ਕਿਹਾ ਸੀਗਾ ਵੀ ਅਸੀਂ ਮੂਰਤੀ ਪੂਜਾ ਨੂੰ ਨਹੀਂ ਮੰਨਦੇ। ਪਰ ਪ੍ਰਭੂ ਰਾਮ ਸਭ ਦੇ ਸਾਂਝੇ ਨੇ, ਪੰਜਾਬੀ ਦੇ ਸਾਂਝੇ ਨੇ, ਹਿੰਦੂ ਸਿੱਖਾਂ ਦੇ ਸਾਂਝੇ ਨੇ। ਸੋ ਅੱਛੀ ਗੱਲ ਹੈ, ਇਹਨਾਂ ਨੂੰ ਧਿਆਨ ਆਇਆ। ਅੱਜ ਪ੍ਰਭੂ ਰਾਮ ਦੇ ਨਾਮ ਕਰਕੇ ਪੂਰੇ ਦੇਸ਼ ਦੇ ਅੰਦਰ ਜਿਹੜਾ ਹੈਗਾ ਹੈ, ਜਨਤਾ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਨੂੰ ਰਿਟਰਨ ਗਿਫਟ ਦੇਣ ਦੇ ਮੂਡ 'ਚ ਹੈ ਔਰ ਉਸੇ ਮੂਡ ਨੂੰ ਇਨਕੈਸ਼ ਕਰਦੇ ਹੋਏ ਅੱਜ ਲੱਗਦਾ ਸੁਖਬੀਰ ਜੀ ਨੇ ਇਹ ਘੋਸ਼ਣਾ ਕੀਤੀ ਹੈ। ਕਾਰਨ ਕੁਝ ਵੀ ਹੋਏਗਾ, ਇਸ ਘੋਸ਼ਣਾ ਦਾ ਸਵਾਗਤ ਹੈ।
ਵਿਨੀਤ ਜੀ, ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਦੇਸ਼ ਦੇ ਵਿੱਚ ਚੋਣਾਂ ਦਾ ਮਾਹੌਲ ਹੈ, ਤਾਂ ਇਹ ਵੀ ਕਿਹਾ ਜਾਂਦਾ ਕਿ ਜਦੋਂ ਚੋਣਾਂ ਹੁੰਦੀਆਂ ਨੇ ਅਜਿਹੇ ਬਹੁਤ ਸਾਰੇ ਵਾਅਦੇ ਜਿਹੜੀ ਹੈ ਰਾਜਨੀਤਿਕ ਪਾਰਟੀਆਂ ਕਰਦੀਆਂ ਨੇ, ਕਿਉਂਕਿ ਚੋਣਾਂ ਦੇ ਮਾਹੌਲ ਦੇ ਸਮੇਂ ਤੁਹਾਨੂੰ ਕੀ ਲੱਗਦਾ ਕਿ ਕਿਉਂਕਿ ਭਗਵਾਨ ਰਾਮ ਜੀ ਦੇ ਨਾਨਕਿਆ ਪਿੰਡ ਹੈ ਘੜਾਮ, ਤਾਂ ਉੱਥੇ ਹੋ ਸਕਦਾ ਲੰਮੇ ਸਮੇਂ ਤੋਂ ਪਤਾ ਹੋਵੇਗਾ ਕਿ ਇਸ ਪਿੰਡ ਦੇ ਵਿੱਚ ਨਾਨਕੇ ਨੇ, ਇਸ ਪਿੰਡ ਦੇ ਵਿੱਚ ਜਿਹੜਾ ਇਹਨੂੰ ਇਤਿਹਾਸਕ ਤੌਰ ਤੇ ਵਿਕਸਿਤ ਜ਼ਰੂਰ ਕਰਨਾ ਚਾਹੀਦਾ ਹੈ, ਪਰ ਚੋਣਾਂ ਦੇ ਵੇਲੇ ਤੁਹਾਨੂੰ ਕੀ ਲੱਗਦਾ ਕਿ ਅਜਿਹੇ ਵਾਅਦੇ ਕਿਉਂ ਚੇਤੇ ਆ ਜਾਂਦੇ ਨੇ?
ਮੈਂ ਕਿਹਾ ਨਾ ਕਿ ਇਹ ਜਦ ਪੂਰਾ ਦੇਸ਼ ਪ੍ਰਭੂ ਰਾਮ ਜੀ ਦੇ ਨਾਮ ਤੇ ਭਾਰਤੀ ਜਨਤਾ ਪਾਰਟੀ ਨੂੰ ਰਿਟਰਨ ਗਿਫਟ ਦੇਣ ਦੇ ਮੂਡ 'ਚ ਹੈ, ਪੰਜਾਬ ਵੀ ਉਹਦੇ ਵਿੱਚ ਆਂਦਾ ਹੈ ਔਰ ਲੱਗਦਾ ਹੈ ਕਿ ਇਹ ਇੱਕ ਸ਼੍ਰੋਮਣੀ ਅਕਾਲੀ ਦਲ ਦੀ ਕੋਸ਼ਿਸ਼ ਹੈ ਉਸ ਸੈਂਟੀਮੈਂਟ ਨੂੰ ਇਨਕੈਸ਼ ਕਰਨ ਦੀ। ਫਿਰ ਵੀ ਮੈਂ ਕਹਿੰਦਾ ਕਾਰਨ ਕੁਝ ਵੀ ਹੋਏਗਾ, ਪਰ ਇਹਨਾਂ ਨੇ ਇਹੋ ਜਿਹੀ ਘੋਸ਼ਣਾ ਕੀਤੀ, ਅਸੀਂ ਤਾਂ ਸਵਾਗਤ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਵੀ ਜਾਗੇਗੀ, ਪੰਜਾਬ ਦੇ ਅੰਦਰ ਹੋਰ ਸਿਆਸੀ ਦਲ ਵੀ ਜਾਗਣਗੇ ਜਿਹੜੇ ਇਸ ਮੁੱਦੇ ਤੇ ਆਪਣੇ ਸਿਆਸੀ ਮੁਫਾਦਾਂ ਤੋਂ ਉੱਪਰ ਉੱਠ ਕੇ ਜਿਹੜਾ ਹੈ ਇਹਦਾ ਸਵਾਗਤ ਵੀ ਕਰਨਗੇ ਔਰ ਆਪਣੀ ਆਪਣੀ ਘੋਸ਼ਣਾ ਵੀ ਕਰਨਗੇ।
ਕਿ ਭਾਜਪਾ ਵੱਲੋਂ ਵੀ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਸਰਕਾਰ ਚਾਹੁੰਦੀ ਹੈ ਕਿ ਰਾਮ ਮੰਦਿਰ ਜਿਹੜਾ ਬਣਿਆ ਹੈ ਅਯੋਧਿਆ ਦੇ ਵਿੱਚ, ਉਸੇ ਤਰਜ਼ ਦੇ ਉੱਤੇ ਇੱਥੇ ਵੀ ਕੋਈ ਵੱਡਾ ਇਤਿਹਾਸਕ ਸਥਾਨ ਬਣਾਇਆ ਜਾਵੇ, ਕਿ ਬੀਜੇਪੀ ਉਸ ਦੀ ਪ੍ਰਵਰਤਾ ਕਰੇਗੀ, ਸਮਰਥਨ ਕਰੇਗੀ, ਉਹਨਾਂ ਦੀ ਸਹਾਇਤਾ ਕੀਤੀ ਜਾਵੇ ਕਿ ਕੇਂਦਰ ਵੱਲੋਂ ਵੀ?
ਨਹੀਂ, ਬਿਲਕੁਲ ਬਿਲਕੁਲ ਜੀ, ਅਸੀਂ ਕਰਾਂਗੇ। ਅਗਰ ਪੰਜਾਬ ਸਰਕਾਰ ਇੱਕ ਗਵਰਨਮੈਂਟ ਆਫ ਇੰਡੀਆ ਸਕੀਮ ਹੈ, ਉਸ ਸਕੀਮ ਦੇ ਤਹਿਤ ਜੇ ਲਿਖ ਕੇ ਵੀ ਭੇਜਦੀ ਹੈ ਤੇ ਇਸ ਪਾਸੇ ਸਪੈਸ਼ਲ ਫੰਡ ਵੀ ਆਏਗਾ, ਲਿਖ ਕੇ ਸੂਬਾ ਸਰਕਾਰ ਨੂੰ ਭੇਜਣਾ ਪੈਣਾ।
ਠੀਕ ਹੈ, ਧੰਨਵਾਦ ਤੁਹਾਡਾ ਵਿਨੀਤ ਜੀ। ਤਾਂ ਬਿਲਕੁਲ ਵਿਨੀਤ ਜੋਸ਼ੀ ਜੀ ਨੇ ਕਿਹਾ ਹੈ ਕਿ ਸਵਾਗਤ ਕਰਦੇ ਨੇ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਇਸ ਬਿਆਨ ਦਾ ਕਿ ਰਿਟਰਨ ਗਿਫਟ ਹਰ ਕੋਈ ਦੇਣਾ ਚਾਹੁੰਦਾ ਹੈ। ਅਯੋਧਿਆ ਦੇ ਵਿੱਚ ਸਦੀਆਂ ਬਾਅਦ ਭਗਵਾਨ ਰਾਮ ਜੀ ਦਾ ਮੰਦਿਰ ਉੱਥੇ ਬਣਾਇਆ ਗਿਆ ਹੈ, ਪ੍ਰਾਣ ਪ੍ਰਤਿਸ਼ਠਾ ਸਮਾਗਮ ਉੱਥੇ ਹੋਇਆ ਹੈ, ਤਾਂ ਦੇਸ਼ ਦੀਆਂ ਵੱਡੀਆਂ ਵੱਡੀਆਂ ਹਸਤੀਆਂ ਉੱਥੇ ਪਹੁੰਚੀਆਂ ਨੇ। ਤਾਂ ਹੁਣ ਵਿਨੀਤ ਜੋਸ਼ੀ ਜੀ ਦਾ ਕਹਿਣਾ ਹੈ ਕਿ ਉਹ ਸਵਾਗਤ ਕਰਦੇ ਨੇ ਕਿ ਜੇਕਰ ਰਿਟਰਨ ਗਿਫਟ ਕੋਈ ਦੇਣਾ ਚਾਹੁੰਦਾ ਹੈ ਤਾਂ ਜੇਕਰ ਪੰਜਾਬ ਸਰਕਾਰ ਲਿਖ ਕੇ ਭੇਜਦੀ ਹੈ ਇਸ ਸੰਬੰਧੀ ਕੇਂਦਰ ਨੂੰ ਕਿ ਭਗਵਾਨ ਰਾਮ ਜੀ ਦੇ ਨਾਨਕੇ ਪਿੰਡ ਨੂੰ ਇਤਿਹਾਸਕ ਤੌਰ ਤੇ ਵਿਕਸਿਤ ਕੀਤਾ ਜਾਣਾ ਚਾਹੀਦਾ ਹੈ, ਤਾਂ ਉਹ ਪੂਰੀ ਪੂਰੀ ਮਦਦ ਜਿਹੜੀ ਆ ਉਹਨਾਂ ਵੱਲੋਂ ਕੀਤੀ ਜਾਵੇਗੀ। ਤਾਂ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਕਿਹਾ ਹੈ ਕਿ ਉਹਨਾਂ ਵੱਲੋਂ ਪਹਿਲਾਂ ਵੀ ਬਹੁਤ ਸਾਰੇ ਅਜਿਹੇ ਮੰਦਿਰ ਜਿਹੜੇ ਨੇ ਉਹ ਵਿਕਸਿਤ ਕੀਤੇ ਗਏ ਨੇ, ਚਾਹੇ ਉਹ ਅੰਮ੍ਰਿਤਸਰ ਦੇ ਵਿੱਚ ਭਗਵਾਨ ਰਿਸ਼ੀ ਬਾਲਮੀਕ ਜੀ ਦਾ ਮੰਦਿਰ ਬਣਾਇਆ ਗਿਆ ਹੋਵੇ, ਤਾਂ ਇਸੇ ਤਰੀਕੇ ਨਾਲ ਬਹੁਤ ਸਾਰੇ ਹੋਰ ਵੀ ਧਾਰਮਿਕ ਤੌਰ ਤੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਉਹਨਾਂ ਵੱਲੋਂ ਦਰਬਾਰ ਸਾਹਿਬ ਦੇ ਗਲਿਆਰੇ ਦੀ ਸੁੰਦਰਤਾ ਦੇ ਨਾਲ ਨਾਲ ਵਿਰਾਸਤੀ ਮਾਰਗ ਬਣਾਇਆ ਗਿਆ ਹੈ, ਸ਼੍ਰੀ ਦੁਰਗਿਆਣਾ ਮੰਦਿਰ ਦੇ ਜਿਹੜੀ ਆ ਸੁੰਦਰੀਕਰਨ ਕੀਤਾ ਗਿਆ ਹੈ, ਤਾਂ ਸ਼੍ਰੀ ਰਾਮ ਜੀ ਦੇ ਜਿਹੜੇ ਨਾਨਕੇ ਨੇ ਉੱਥੇ ਵੀ ਉਹਨਾਂ ਵੱਲੋਂ ਇਤਿਹਾਸਕ ਤੌਰ ਤੇ ਵਿਕਸਿਤ ਉਸ ਪਿੰਡ ਨੂੰ ਕੀਤਾ ਜਾਵੇਗਾ, ਇੱਕ ਸੁੰਦਰ ਪਿੰਡ ਬਣਾਇਆ ਜਾਵੇਗਾ, ਇਤਿਹਾਸਕ ਤੌਰ ਤੇ ਉਸ ਪਿੰਡ ਦਾ ਸੁੰਦਰੀਕਰਨ ਕੀਤਾ ਜਾਵੇਗਾ।